ਫਗਵਾੜਾ ਸ਼ਹਿਰ ਦੇ ਸਤਨਾਮਪੁਰਾ ਗਲੀ ਨੰਬਰ ਚਾਰ ਦੇ ਵਿੱਚ ਅੱਜ ਦੇਰ ਸ਼ਾਮ ਮਾਮੂਲੀ ਤਕਰਾਰ ਨੇ ਵੱਡੇ ਲੜਾਈ ਝਗੜੇ ਦਾ ਰੂਪ ਧਾਰ ਲਿਆ ਤੇ ਘਟਨਾ ਦੇ ਵਿੱਚ ਦੋ ਧਿਰਾਂ ਦੇ ਦੋ ਲੋਕ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਫਗਵਾੜਾ ਵਿੱਚ ਦਾਖਲ ਕਰਵਾਇਆ ਗਿਆ ਤੇ ਦੋਵੇਂ ਪਾਸਿਆਂ ਦੇ ਬਿਆਨ ਸਾਹਮਣੇ ਆਉਣ ਤੋਂ ਬਾਅਦ ਮਾਮਲਾ ਦੋਵਾਂ ਦੇ ਵੱਲੋਂ ਇੱਕ ਦੂਜੇ ਤੇ ਹਮਲੇ ਦੇ ਦੋਸ਼ਾਂ ਤੱਕ ਪਹੁੰਚ ਗਿਆ। ਤੇ ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਪਹਿਲੀ ਧਿਰ ਦੇ ਅਜੀਤ ਸਿੰਘ ਨੇ ਦੱਸਿਆ ਕਿ ਉਹ ਸਤਨਾਮਪੁਰਾ ਦੇ ਰਹਿਣ ਵਾਲੇ ਹਨ ਤੇ ਅੱਜ ਸ਼ਾਮ ਉਹਨਾਂ ਦੇ ਗੁਆਂਢੀਆਂ ਦਾ ਲੜਕਾ ਉਹਨਾਂ ਦੇ ਘਰ ਦੇ ਅੱਗੇ ਆਪਣੀ ਕਾਰ ਖੜੀ ਕਰਕੇ ਉੱਚੀ ਆਵਾਜ਼ ਦੇ ਵਿੱਚ ਗਾਣੇ ਚਲਾ ਰਿਹਾ ਸੀ ਤੇ ਅਜੀਤ ਸਿੰਘ ਦੇ ਮੁਤਾਬਿਕ ਜਦੋਂ ਮੈਂ ਉਸ ਨੂੰ ਉੱਚੀ ਆਵਾਜ਼ ਨਾਲ ਗਾਣੇ ਚਲਾਉਣ ਤੋਂ ਰੋਕਿਆ ਤਾਂ ਉਹ ਮੇਰੇ ਨਾਲ ਬਦਤਮੀਜ਼ੀ ਕਰਨ ਲੱਗ ਪਿਆ ਤੇ ਇਸੇ ਦੌਰਾਨ ਮੇਰੇ ਗੁਆਂਢੀ ਹਰਵਿੰਦਰ ਸਿੰਘ ਅਤੇ ਉਸਦੇ ਪੁੱਤਰ ਦੇ ਵੱਲੋਂ ਮੂੰਹ ਬੋਲਣ ਦੀ ਬਜਾਏ ਹੱਥੋਂ ਪਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਮੇਰੇ ਉੱਪਰ ਕਿਰਪਾਨ ਨਾਲ ਵਾਰ ਕਰ ਦਿੱਤਾ ਤੇ ਜਿਸ ਨਾਲ ਮੈਂ ਗੰਭੀਰ ਜ਼ਖਮੀ ਹੋ ਗਿਆ।
ਮੇਰਾ ਨਾਂ ਅਜੀਤ ਸਿੰਘ ਹੈ ਜੀ। ਮਾਸਟਰ
ਹਾਂ, ਅਜੀਤ ਸਿੰਘ ਜੀ, ਕਿਹੜੇ ਆਪਣਾ ਕਿੱਥੋਂ ਆਏ ਆਪਾਂ?
ਮਾਸਟਰ ਅਜੀਤ ਸਿੰਘ, ਸਤਨਾਮਪੁਰੇ ਤੋਂ ਜੀ।
ਹਾਂ, ਸਿਵਲ ਹਸਪੀਟਲ 'ਚ ਆਏ, ਕੀ ਮਾਮਲਾ ਕੀ ਹੈ ਸਾਰਾ?
ਮਾਮਲਾ ਇਹ ਹੈ ਜੀ, ਸਾਡੇ ਸਾਹਮਣੇ ਘਰ ਵਾਲੇ ਜਿਹੜੇ ਆ, ਉਹਨਾਂ ਦਾ ਹਰਵਿੰਦਰ ਸਿੰਘ ਹੈਪੀ ਆ, ਉਹ ਤੇ ਉਹਦਾ ਲੜਕਾ, ਸਾਰੇ ਉਹਨੂੰ ਘਰ ਦੇ ਸਾਰੇ ਸ਼ਰਾਰਤਾਂ ਕਰ ਦਿੰਦੇ ਹਰ ਵੇਲੇ। ਕਦੇ ਕੁੱਤਾ ਲੈ ਕੇ ਉਹਨੇ ਕੁੱਤਾ ਘਰ ਰੱਖਿਆ, ਕਦੇ ਜਦੋਂ ਮੈਂ ਬਾਹਰ ਨਿਕਲਿਆ, ਦੁੱਧ ਲੈਣ ਜਾਂਦਾ, ਘਰੋਂ ਬਾਹਰ ਨਿਕਲਿਆ, ਕੁੱਤਾ ਮੇਰੇ ਵੱਲ ਨੂੰ ਛੱਡਦੇ ਆ। ਕਈ ਵਾਰ ਲੜਾਈ ਹੋ ਹਟੀ ਇਸ ਗੱਲੋਂ ਵੀ।
ਅਤੇ ਅੱਜ ਉਹਦੇ ਹੈਪੀ ਦਾ ਲੜਕਾ ਆਇਆ, ਗੱਡੀ ਲਿਆ ਕੇ ਸਾਡੇ ਘਰ ਦੇ ਮੂਹਰੇ ਗੱਡੀ ਬਾਹਰ ਖੜ੍ਹੀ ਕਰਕੇ ਸੜਕ 'ਤੇ ਗੀਤ ਲਾਤੇ। ਅਤੇ ਜਦੋਂ ਮੈਂ ਫਿਰ ਸ਼ਬਦ ਲਾਏ, ਗੀਤ ਲਾਏ, ਤਾਂ ਫਿਰ ਕਿਰਪਾਨ ਕੱਢ ਕੇ ਲਾਏ ਅਤੇ ਫਿਰ ਮੇਰੇ ਲੜਕੇ ਨੂੰ ਚੈਲੰਜ ਕੀਤਾ ਉਹਨੇ ਵੀ ਤੂੰ ਆ, ਤੈਨੂੰ ਦੱਸੀਏ ਤੁਹਾਨੂੰ ਫਲਾਣਾ ਧਮਕਣਾ। ਬੋਲਦਿਆਂ ਬੋਲਦਿਆਂ ਅਸੀਂ ਕਿਹੜਾ ਮਾਰਨ ਲੱਗੇ, ਹੁਣ ਮੇਰੇ ਕਿਰਪਾਨ ਮਾਰ ਦਿੱਤੀ ਇੱਥੇ ਮੂੰਹ 'ਤੇ।
ਹੂੰ।
ਲੜਾਈ ਹੋਈ ਇਹ ਮੇਰੇ ਚੰਗਾ ਡੂੰਘਾ ਟੱਕ ਲੱਗਾ ਆ। ਅਤੇ ਅੱਗੇ ਹੋਰ ਬਹੁਤ ਉਲਟਾ ਕੰਮ ਕਰਦੇ ਆ ਨਾ, ਦਸ ਸਾਲ ਹੋ ਗਏ ਆ। ਮੇਰਾ ਬੜਾ ਲੜਕਾ ਯੂਨੀਵਰਸਿਟੀ 'ਚ ਕੰਮ ਕਰਦਾ, ਜੀ ਐਨ ਏ ਯੂਨੀਵਰਸਿਟੀ 'ਚ। ਜਿਹੜਾ ਹਰਵਿੰਦਰ ਸਿੰਘ ਹੈਪੀ, ਉਹਦੇ ਘਰ ਵਾਲੀ ਜਿਹੜੀ ਆ, ਉਹ ਜਦੋਂ ਵੀ ਉਹ ਘਰੋਂ ਬਾਹਰ ਜਾਂਦਾ ਆ ਜਾਂ ਆਉਂਦਾ ਆ, ਵਾਰ-ਵਾਰ ਉਹਦੇ ਮੂਹਰੇ ਖੜ੍ਹਦੀ ਆ। ਮੁੱਖ ਲੜਾਈ ਇਹ ਆ। ਦਸ ਸਾਲ ਹੋ ਗਏ ਮੈਨੂੰ ਰੋਕਦੇ ਨੂੰ। ਜਦੋਂ ਉਹਦੇ ਘਰ ਵਾਲੇ ਨੂੰ ਮੈਂ ਦੱਸਦਾ ਆ, ਉਹਦੇ ਘਰਦਿਆਂ ਦੱਸਿਆ ਆ, ਉਹ ਕਹਿੰਦੇ ਅਸੀਂ ਤਾਂ ਆਪ ਮੂਹਰੇ ਲੈ ਕੇ ਆਉਂਦੇ ਆ। ਜਦੋਂ ਉਹਨੇ ਹਨੀ ਟਰੈਪ ਗਰੁੱਪ ਬਣਾਇਆ ਆ।
ਉਹ ਕਿੱਥੇ ਦੇ ਰਹਿਣ ਵਾਲੇ ਬ- ਬੰਦੇ?
ਸਾਡੇ ਘਰ ਦੇ ਸਾਹਮਣੇ ਰਹਿੰਦੇ ਆ, ਹਾਂਜੀ, ਸਤਨਾਮਪੁਰੇ। ਹਾਂਜੀ, ਸਤਨਾਮਪੁਰੇ ਰਹਿੰਦੇ ਆ।
ਸਤਨਾਮਪੁਰੇ ਰਹਿੰਦੇ ਆ। ਤੇ ਪਹਿਲੋਂ ਵੀ ਕੋਈ ਰੰਜਿਸ਼ ਸੀ ਆਪਣੀ?
ਨਹੀਂ, ਇਹ ਇਸੇ ਗੱਲ ਤੋਂ ਲੜਾਈ ਸ਼ੁਰੂ ਹੋਈ ਹੋਆ, ਦਸ ਸਾਲ ਹੋ ਗਏ ਆ।
ਕੋਈ? ਅੱਛਾ ਜੀ।
ਜਦੋਂ ਮੇਰਾ ਲੜਕਾ ਬਾਹਰ ਘਰੋਂ ਨਿਕਲਦਾ ਆ, ਉਹ ਉਹਦੇ ਘਰ ਵਾਲੀ ਮੂਹਰੇ ਆ ਜਾਣਾ
ਹਾਂਜੀ।
ਤੇ ਇਸ਼ਾਰੇ ਕਰਦੀਆਂ ਆ।
ਹਾਂਜੀ।
ਤੇ ਜਦੋਂ ਵੀ ਮੈਂ ਰੋਕਦਾ ਆ ਤਾਂ ਮੇਰੇ ਨਾਲ ਲੜਦੇ ਆ।
ਹੂੰ।
ਅੱਜ ਤੋਂ ਮਤਲਬ ਸ਼ਾਇਦ ਪਹਿਲੀ ਅਪ੍ਰੈਲ, ਉੱਧਰ ਪਹਿਲੀ ਅਪ੍ਰੈਲ ਦੀ ਸ਼ਾਇਦ ਬਾਈ ਦੀ ਗੱਲ ਆ, ਉਦੋਂ ਵੀ ਵਾਰ-ਵਾਰ ਮੇਰੇ ਲੜਕੇ ਦੇ ਮੂਹਰੇ ਆ ਗਿਆ। ਮੈਂ ਇਹਨਾਂ ਟੋਕਿਆ, ਮੈਂ ਆਪਣੇ ਘਰ ਦੇ ਮੂਹਰੇ ਖੜ੍ਹਾ ਬੇਸਲਾ, ਤੇ ਇਹ ਤੇ ਇਹਦੇ ਘਰ ਵਾਲੀ ਆ ਕੇ ਉਦੋਂ ਵੀ ਮੇਰੇ ਇੱਥੇ ਮੁੱਕੇ ਮਾਰੇ, ਮੈਨੂੰ ਧੱਕਾ ਮਾਰ ਕੇ ਸਿੱਟਿਆ।
ਤੇ ਕਿੰਨੇ ਕਿੰਨੇ ਬੰਦਿਆਂ ਨੇ ਤੁਹਾਡੇ ਉੱਪਰ ਹਮਲਾ ਕੀਤਾ?
ਮੇਰੇ ਉੱਪਰ ਪੰਜ ਬੰਦਿਆਂ ਨੇ ਹਮਲਾ ਕੀਤਾ। ਤਿੰਨ ਜਣੇ ਇਹ ਆਪ ਸੀ, ਹੈਪੀ ਸੀਗਾ, ਉਹਦਾ ਲੜਕਾ ਸੀਗਾ, ਉਹਦੇ ਲੜਕੇ ਦਾ ਮੈਨੂੰ ਨਾਂ ਨਹੀਂ ਪਤਾ, ਜਿਹਨਾਂ ਅੱਜ ਗੀਤ ਲਾ ਕੇ ਲੜਾਈ ਸ਼ੁਰੂ ਕੀਤੀ ਹੈ, ਅਤੇ ਉਹਦਾ ਪਿਓ ਸੀਗਾ, ਉਹਦਾ ਉਹਦੀ ਉਹ ਹੈਪੀ ਦੀ ਮਾਂ ਮਾਂ ਸੀਗੀ ਅਤੇ ਉਹਦੇ ਘਰ ਵਾਲੀ ਸੀਗੀ। ਇਹ ਪੰਜਾਂ ਜਣੇ ਸੀਗੇ। ਅਤੇ ਮੇਰਾ ਲੜਕਾ
ਤੇ ਕਿੰਨ ਇਹ ਕਿੰਨੇ ਕਿੰਨੇ ਕੁ ਵਜੇ ਹੋਇਆ ਇਹ ਲੜਾਈ?
ਇਹ ਤਕਰੀਬਨ ਪੌਣੇ ਕੁ ਚਾਰ ਦੇ ਆਸ-ਪਾਸ, ਤਿੰਨ ਵੱਜ ਕੇ ਚਾਲੀ ਕੁ ਮਿੰਟ 'ਤੇ ਅਸੀਂ ਬਾ ਉੱਥੇ ਆਏ ਆਏ ਹਾਂ, ਬਾਹਰ ਆਏ ਹਾਂ।
ਹੂੰ।
ਅਤੇ ਉੱਥੇ ਅਸੀਂ ਆਪਣੇ ਘਰ ਦੇ ਮੂਹਰੇ ਖੜ੍ਹੇ ਸੀਗੇ ਅਤੇ ਉੱਥੇ ਇਹ ਆ ਗਿਆ, ਕਿਰਪਾਨ, ਨੰਗੀ ਕਿਰਪਾਨ ਲੈ ਲੈ ਕੇ ਆਏ ਆ ਉਹ। ਪਹਿਲਾਂ ਵੀ ਦੋ ਤਿੰਨ ਵਾਰੀ ਤਾਂ ਕਿਰਪਾਨਾਂ ਕੱਢ ਹਟੇ ਆ ਸਾਡੇ ਨੂੰ।
ਤੇ ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਤੁਸੀਂ? ਪੁਲਿਸ ਨੂੰ ਸੂਚਨਾ ਦਿੱਤੀ ਹੈ?
ਅ- ਅਸੀਂ ਥਾਣੇ ਗਏ ਸੀਗੇ ਪਹਿਲਾਂ, ਮੈਂ ਥਾਣੇ ਗਿਆ ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਪਹਿਲਾਂ ਹਸਪਤਾਲ ਜਾਓ, ਅਤੇ ਇੱਥੇ ਨਹੀਂ ਐਮ ਐਲ ਆਰ ਵਗੈਰਾ ਕੱਟ ਦਿੱਤੀ ਹੈ।
ਇਸੇ ਤਰ੍ਹਾਂ ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਦੂਸਰੀ ਧਿਰ ਦੇ ਹਰਵਿੰਦਰ ਸਿੰਘ ਤੇ ਸੁਖਮਨ ਸਿੰਘ ਨੇ ਬਿਲਕੁਲ ਉਲਟੀ ਕਹਾਣੀ ਦੱਸੀ ਤੇ ਉਹਨਾਂ ਨੇ ਦੱਸਿਆ ਕਿ ਪਹਿਲੀ ਧਿਰ ਉਹਨਾਂ ਨੂੰ ਕਾਫੀ ਸਮੇਂ ਤੋਂ ਪਰੇਸ਼ਾਨ ਕਰਦੀ ਆ ਰਹੀ ਸੀ ਤੇ ਹਰਵਿੰਦਰ ਸਿੰਘ ਨੇ ਦੱਸਿਆ ਕਿ ਅਜੀਤ ਸਿੰਘ ਅਤੇ ਉਸ ਦਾ ਪਰਿਵਾਰ ਆਪਣੇ ਘਰ ਦੇ ਵਿੱਚ ਬੇਹੱਦ ਉੱਚੀ ਆਵਾਜ਼ ਨਾਲ ਸਪੀਕਰ ਚਲਾਉਂਦੇ ਹਨ ਤੇ ਜਦੋਂ ਵੀ ਅਸੀਂ ਰੋਕਦੇ ਹਾਂ ਤਾਂ ਉਹ ਤੰਗ ਕਰਨ ਲੱਗ ਜਾਂਦੇ ਹਨ।
ਅੱਜ ਵੀ ਜਦੋਂ ਅਸੀਂ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਅਜੀਤ ਸਿੰਘ ਦੇ ਲੜਕੇ ਨੇ ਮੈਨੂੰ ਗਲਤ ਇਸ਼ਾਰੇ ਕਰਕੇ ਭੜਕਾਉਣਾ ਸ਼ੁਰੂ ਕਰ ਦਿੱਤਾ ਤੇ ਸੁਖਮਨ ਸਿੰਘ ਨੇ ਦੱਸਿਆ ਕਿ ਬਹਿਸ ਵਧੀ ਤਾਂ ਅਜੀਤ ਸਿੰਘ ਦੇ ਪੁੱਤਰ ਵੱਲੋਂ ਮੇਰੇ ਸਿਰ ਤੇ ਸ-ਰੀਏ ਨਾਲ ਵਾਰ ਕਰ ਦਿੱਤਾ ਗਿਆ ਤੇ ਜਿਸ ਨਾਲ ਮੈਨੂੰ ਅ, ਗੰਭੀਰ ਸੱਟਾਂ ਆਈਆਂ। ਤੇ ਇਸ ਸਾਰੇ ਮਾਮਲੇ ਦੀ CCTV ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੋਵੇਂ ਧਿਰਾਂ ਦੇ ਵੱਲੋਂ ਇੱਕ ਦੂਜੇ ਤੇ ਹਮਲੇ ਕਰਦੇ ਹੋਏ ਦ੍ਰਿਸ਼ ਦਿਖਾਈ ਦੇ ਰਹੇ ਹਨ ਤੇ ਵੀਡੀਓ ਨੇ ਮਾਮਲੇ ਨੂੰ ਹੋਰ ਵੀ ਗੰਭੀਰ ਬਣਾ ਦਿੱਤਾ ਹੈ। ਤੇ ਉੱਧਰ ਦੋਵੇਂ ਧਿਰਾਂ ਦਾ ਸਿਵਲ ਹਸਪਤਾਲ ਦੇ ਡਾਕਟਰ ਨੇ ਇਲਾਜ ਸ਼ੁਰੂ ਕਰ ਦਿੱਤਾ ਹੈ ਅਤੇ ਘਟਨਾ ਦੀ ਪੂਰੀ ਜਾਣਕਾਰੀ ਫਗਵਾੜਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਹਰਵਿੰਦਰ ਸਿੰਘ ਜੀ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਸਿਵਲ ਹਸਪੀਟਲ 'ਚ ਆਏ ਹੋ?
ਭਾਜੀ, ਸਾਡੇ ਨਾ ਗੁਆਂਢ ਦੇ ਵਿੱਚ ਸਾਹਮਣੇ ਘਰ ਦੇ ਵਿੱਚ ਇੱਕ ਅਜੀਤ ਸਿੰਘ ਜੀ ਰਹਿੰਦੇ ਆ, ਅਜੀਤ ਸਿੰਘ ਖਾਲਸਾ। ਉਹ ਹਰ ਵੇਲੇ ਨਾ ਗਲਤ ਬਿਆਨੀ ਕਰਦੇ ਰਹਿੰਦੇ, ਹਰ ਵੇਲੇ ਗਲਤ ਬੋਲਦੇ ਰਹਿੰਦੇ ਆ। ਉਹਨਾਂ ਨੂੰ ਜਿਹੜਾ ਵੀ ਕੋਈ ਸਮਝਾਵੇ ਵੀ, ਉਹਨੂੰ ਵੀ ਕਹਿਣ ਲੱਗ ਪੈਂਦੇ ਤੂੰ ਗਲਤ ਆ, ਤੇਰੀ ਘਰ ਵਾਲੀ ਗਲਤ ਆ, ਤੇਰਾ ਫਲਾਨਾ ਗਲਤ ਆ ਜੀ। ਉਹ ਯਾਨੀ ਕਿ ਉਹਨਾਂ ਦਾ ਨੇਚਰ ਹੀ ਇੱਦਾਂ ਦਾ ਵਾ, ਉਹ ਹਰ ਵੇਲੇ ਗਲਤ ਬੋਲਦੇ ਆ। ਹੁਣ ਕਈ ਦਿਨਾਂ ਤੋਂ ਉਹਨਾਂ ਸਾਨੂੰ ਪਰੇਸ਼ਾਨ ਕੀਤਾ, ਹਰ ਵੇਲੇ ਕੋਠੇ 'ਤੇ ਸਪੀਕਰ ਲਾ ਕੇ ਬੈਠੇ ਰਹਿੰਦੇ ਆ। ਥੱਲੇ ਵੀ ਲਾ ਲੈਣਾ ਸਪੀਕਰ, ਕੋਠੇ ਵੀ ਲਾ ਲੈਣਾ। ਗਲੀ 'ਚ ਸਾਨੂੰ ਅਸੀਂ ਗੇਟ 'ਚੋਂ ਨਿਕਲਣਾ, ਸਪੀਕਰ ਉੱਚੀ ਕਰ ਦੇਣਾ। ਜਦੋਂ ਸਾਡੀਆਂ ਲੇਡੀਜ਼ ਕੋਠੇ 'ਤੇ ਬੈਠਦੀਆਂ ਨਾ, ਤਾਂ ਉਹਨਾਂ ਨੂੰ ਸਪੀਕਰ ਲਾ ਦਿੰਦਾ ਉੱਪਰ ਵੀ ਬੈਠਣ ਨਹੀਂ ਦਿੰਦਾ। ਬੜੀ ਪਰੇਸ਼ਾਨੀ ਆ ਤੇ ਗੰਦ ਵੀ ਬੋਲਦਾ ਜੀ।
ਅਤੇ ਸਰਦਾਰ ਅਜੀਤ ਸਿੰਘ ਕਿੱਥੇ ਦੇ ਰਹਿਣ ਵਾਲੇ ਆ?
ਇਹ ਸਾਹਨੀ ਪਿੰਡ ਦੇ ਰਹਿਣ ਵਾਲੇ ਮੇਰੇ ਖਿਆਲ।
ਅਤੇ ਇੱਥੇ ਕਿੱਥੇ ਰਹਿੰਦੇ ਆ ਜੀ?
ਇਹ ਸਤਨਾਮਪੁਰੇ ਰਹਿੰਦੇ ਜੀ।
ਅਤੇ ਤੁਹਾਡੇ ਘਰਾਂ ਦੇ ਕੋਲ ਰਹਿੰਦੇ ਆ?
ਸਾਹਮਣੇ ਘਰ ਆ ਜੀ ਸਾਡਾ, ਉਹਨਾਂ ਦੇ ਸਾਹਮਣੇ ਆਪਣੇ ਘਰ ਆ ਜੀ, ਗਲੀ ਨੰਬਰ ਚਾਰ ਸਤਨਾਮਪੁਰਾ।
ਅਤੇ ਲੜਾਈ ਦਾ ਕਾਰਨ ਕੀ ਹੈ, ਜਿਹੜਾ ਮੁੱਖ ਕਾਰਨ ਕੀ ਹੈ ਜਿਹੜਾ ਅੱਜ ਲੜਾਈ ਜਿਹੜੀ ਹੋਈ ਤੁਹਾਡੀ?
ਗੱਲ ਇੱਦਾਂ ਜੀ, ਉਹਨਾਂ ਨੇ ਸਪੀਕਰ ਲਾਇਆ, ਹਟਿਆ ਨਹੀਂ। ਅਸੀਂ ਗੱਡੀ ਸਾਫ਼ ਕਰਦੇ ਸੀਗੇ, ਮੈਂ ਵੀ ਗਾਣੇ ਚਲਾਏ ਜੀ, ਠੀਕ ਹੈ ਨਾ ਜੀ, ਗੱਡੀ 'ਚ ਗਾਣੇ ਲਾ ਤੇ ਫਿਰ ਤੇ ਹੁਣ ਉਹ ਉੱਪਰੋਂ ਮੁੰਡਾ ਗਲਤ ਇਸ਼ਾਰੇ ਕਰਦਾ ਸੀ ਉਹਦਾ ਜੀ। ਜਦੋਂ ਉਹਨੂੰ ਕਿਹਾ ਥੱਲੇ ਆ ਜਾ, ਫਿਰ ਫਿਰ ਅੰਦਰੋਂ ਸਰੀਆ ਚੱਕ ਕੇ ਲਿਆਇਆ ਤੇ ਇਹਨਾਂ ਦੇ ਕੋਲ ਵੀ ਹਥਿਆਰ ਸੀ। ਹੁਣ ਆਪਣੇ ਸੈਲਫ ਡਿਫੈਂਸ ਲਈ ਤਾਂ ਚੱਕਣਾ ਹੀ ਪੈਣਾ ਸੀਗਾ ਜੀ। ਪਰ ਹੁਣ ਉਹ ਜਦੋਂ ਉਹਨਾਂ ਨੇ ਜ਼ਿਆਦਾ ਸੀ, ਇਹਦੇ ਸਿਰ 'ਚ ਮੁੰਡੇ ਦੇ ਮਾਰ ਦਿੱਤਾ ਜੀ।
ਅਤੇ
ਸਾ
ਅਤੇ ਤੁਸੀਂ ਵੀ ਕੋਈ ਹ ਮਤਲਬ ਕਿ ਉਹ 'ਤੇ ਯੂਜ਼ ਕੀਤਾ ਹਥਿਆਰ?
ਨਹੀਂ, ਮੇਰੇ ਕੋਲ ਸੀਗੀ ਛੋਟੀ ਕਿਰਪਾਨ ਜੀ, ਆਪਣੀ ਰੱਖੀ ਹੈ।
ਉਹਨਾਂ ਦੇ ਮਾਰਿਆ ਤੁਸੀਂ?
ਉਹਨਾਂ ਦੇ ਨਹੀਂ ਵੱਜੀ ਜੀ ਕੋਈ, ਉਹਨਾਂ ਦੇ ਕੋਈ ਨਹੀਂ ਵੱਜੀ, ਉਹਨਾਂ ਦੇ ਆਪੇ ਡਿੱਗ ਡੁੱਗ ਕੇ ਸੱਟ ਲੱਗ ਗਈ ਜੀ। ਹੁਣ ਪਤਾ ਨਹੀਂ, ਇਹ ਤਾਂ ਸਭ ਕੈਮਰਿਆਂ ਦੇ ਵਿੱਚ ਰਿਕਾਰਡ ਹੈ ਜੀ, ਕੈਮਰੇ ਲੱਗੇ ਹੋਏ ਆ।
ਸੀ ਸੀ ਟੀ ਕੈਮਰੇ 'ਚ ਆਏ ਆ ਰਿਕਾਰਡ?
ਹਾਂਜੀ ਹਾਂਜੀ, ਕੈਮਰੇ ਸਭ ਕੁਝ ਹੈਗਾ।
ਅਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਨਹੀਂ, ਅਸੀਂ ਇੱਥੇ ਸਿਵਲ ਹਸਪਤਾਲ ਦੇ ਵਿੱਚ ਕਰ ਦਿੱਤੀ ਆ।
ਹਾਂਜੀ।
ਸਿਵਲ ਹਸਪਤਾਲ ਦੇ ਵਿੱਚ ਅਸੀਂ ਕਰ ਦਿੱਤੀ ਆ ਉਹਨਾਂ ਨੂੰ। ਹੁਣ ਉਹ ਆਉਣਗੇ ਕੱਲ੍ਹ ਨੂੰ, ਫਿਰ ਬਾਕੀ ਬਿਆਨਬਾਜ਼ੀ ਜੋ ਹੋਊਗੀ ਜਿੱਦਾਂ ਵੀ ਕਰਾਂਗੇ, ਠੀਕ ਹੈ ਜੀ।
ਸੁਖਮਨ ਸਿੰਘ ਜੀ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਸਤਨਾਮਪੁਰਾ।
ਅਤੇ ਸਿਵਲ ਹੋਸਪਿਟਲ 'ਚ ਆਏ, ਮਾਮਲਾ ਕੀ ਸਰ?
ਸਰ ਜੀ, ਉਹ ਨਾ ਸਾਡੇ ਘਰ ਦੇ ਸਾਹਮਣੇ ਰਹਿੰਦੇ ਆ ਉਹ ਲੋਕ, ਉਹ ਇੱਕ ਅੰਕਲ ਆ, ਉਹ ਜਦ ਦੇਖੋ ਸਾਨੂੰ ਗਲਤ ਬੋਲਦੇ ਰਹਿੰਦੇ, ਜਦ ਦੇਖੋ ਗਾਲਾਂ ਕੱਢਦੇ ਰਹਿੰਦੇ ਆ। ਮੇਰੀ ਮਦਰ ਨੂੰ ਵੀ ਬਹੁਤ ਗੰਦਾ ਬੋਲਦੇ ਆ। ਇੰਨੀ ਗਲਤ ਗੱਲਾਂ ਕਰਦੇ ਕਿ ਮੈਂ ਬੋਲ ਵੀ ਨਹੀਂ ਸਕਦਾ ਗਾ। ਅਤੇ ਅੱਜ ਫਿਰ ਅਸੀਂ ਮੈਂ ਜਦੋਂ ਕਾਲਜ ਤੋਂ ਆਇਆ, ਮੈਂ ਗਾਣੇ ਲਾਏ ਹੋਏ ਸੀਗੇ ਗੱਡੀ 'ਚ, ਹੌਲੀ ਸੀਗੇ।
ਪਰ ਸਵੇਰ ਦਾ ਉਹ ਬਾਰਾਂ ਦਸ ਵਜੇ ਦਾ ਲੱਗਾ ਹੋਇਆ ਰੇਡੀਓ 'ਤੇ ਉੱਚੀ ਉੱਚੀ ਗਾਣੇ ਲਾਏ ਅਤੇ ਸ ਫਿਰ ਸਾਨੂੰ ਬੋ ਮੇਰੇ ਮਦਰ ਨੂੰ ਬੋਲੀ ਜਾਂਦਾ ਸੀਗਾ। ਉਹ ਬਾਹਰ ਬੈਠੇ ਸੀਗੇ, ਧੁੱਪ ਸੇਕਦੇ ਸੀਗੇ, ਉਹਨਾਂ ਨੂੰ ਬੋਲੀ ਜਾਂਦਾ ਸੀ। ਅਤੇ ਫਿਰ ਜਦੋਂ ਮੇਰੇ ਫਾਦਰ ਘਰ ਆਏ, ਫਿਰ ਉਹਨਾਂ ਦਾ ਮੁ ਮੁੰਡਾ ਉੱਤੇ ਛੱਤ 'ਤੇ ਖੜ੍ਹੇ ਹੋ ਕੇ ਗਾਲਾਂ ਕੱਢਣ ਲੱਗ ਪਿਆ, ਉਂਗਲਾਂ ਗੰਦੀਆਂ ਗੰਦੀਆਂ ਕੱਢਦਾ ਸੀਗਾ,
ਇਸ਼ਾਰੇ ਕਰਦਾ ਜੀ ਗਲਤ।
ਹੂੰ।
ਇਸ਼ਾਰੇ ਕਰਦਾ ਸੀਗਾ। ਅਤੇ ਫਿਰ ਜਦੋਂ ਉਹਨਾਂ ਨੂੰ ਉਹਨੂੰ ਕਿਹਾ ਕਿ ਨਾ ਕਰ ਇੱਦਾਂ, ਅਸੀਂ ਥੋੜ੍ਹਾ ਸਮਝਾਉਣ ਦੀ, ਫਿਰ ਉਹ ਥੱਲੇ ਆ ਕੇ ਗੁੱਸੇ 'ਚ ਅਤੇ ਥੱਲੇ ਸਰੀਆ ਚੱਕ ਕੇ ਆ ਗਏ ਜੀ। ਫਿਰ ਅਸੀਂ ਜੀ ਜੇ ਗੱਡੀ 'ਚ ਛੋਟੀ ਜਿਹੀ ਕਿਰ ਸੀ ਕਿਰਪਾਨ, ਉਹ ਅਸੀਂ ਕ ਰੱਖੀ ਸੀਗੀ ਉਹ ਤਾਂ ਕਿ ਜੇ ਰਸਤੇ 'ਚ ਕੁਛ ਹੋ ਜਾਵੇ ਤਾਂ। ਪਰ ਉਹ ਫਿਰ ਉੱਧਰੋਂ ਸਰੀਆ ਚੱਕ ਕੇ ਆ ਗਏ ਅਤੇ ਫਿਰ ਮੇਰੇ ਪਾਪਾ ਨੂੰ ਉਹ ਸੈਲਫ ਡਿਫੈਂਸ 'ਚ ਕੱਢਣੀ ਪਈ। ਅਤੇ ਫਿਰ ਉਹ ਮੇਰੇ ਫ ਫਾਦਰ ਸਾਹਿਬ ਦੇ ਸਰੀਆ ਮਾਰਨ ਲੱਗਾ ਸੀਗਾ ਅਤੇ ਮੈਂ ਅੱਗੇ ਆ ਗਿਆ ਤਾਂ ਉਹਨੇ ਮੇਰੇ ਸਿਰ 'ਚ ਮਾਰੀ ਜੀ, ਛੇ ਟਾਂਕੇ ਲੱਗੇ ਆ ਹੁਣ।
ਅਤੇ ਸਰੀਆ ਤੁਹਾਡੇ ਸਿਰ 'ਚ ਮਾਰਿਆ? ਇਹ ਕਿੰਨੇ ਵਜੇ ਹਾਦਸਾ ਹੋਇਆ ਜੀ?
ਹਾਂਜੀ, ਸਿਰ ਸਿਰ 'ਚ ਮਾਰਿਆ। ਚਾਰ ਕੁ ਵਜੇ ਦੀ ਗੱਲ ਆ ਜੀ।
ਚਾਰ ਵਜੇ।
ਚਾਰ ਤੋਂ ਦਸ ਮਿੰਟ ਪਹਿਲਾਂ।
ਤੁਹਾਡੇ ਪਾਪਾ ਦਾ ਨਾਮ ਕੀ ਆ?
ਹਰਵਿੰਦਰ ਸਿੰਘ ਆ ਜੀ ਨਾਮ।
ਅਤੇ ਉਹਨਾਂ ਨਾਲ ਲੜਾਈ ਹੋਈ ਕਿ ਤੁਹਾਡੇ ਨਾਲ ਲੜਾਈ ਹੋਈ ਸੀ?
ਉਹਨਾਂ ਨਾਲ ਹੋਈ ਸੀ ਜੀ।
ਅਤੇ ਤੁਸੀਂ ਮੂਹਰੇ ਆ ਗਏ?
ਹਾਂਜੀ, ਮੈਂ ਆਪਣੇ ਫਾਦਰ ਨੂੰ ਬਚਾਉਣ ਲਈ ਅੱਗੇ ਆ ਗਿਆ।
ਅਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਫ ਕੀਤੀ ਹੋਈ ਹੈ ਸ਼ਿਕਾਇਤ ਪੁਲਿਸ।
ਅਤੇ ਪੁਲਿਸ ਆਈ ਸੀ ਮੌਕੇ 'ਤੇ?
ਨਹੀਂ, ਹਾਲੇ ਨਹੀਂ ਆਈ ਜੀ, ਹਾਲੇ ਨਹੀਂ ਆਈ।
ਮੌਕੇ 'ਤੇ ਨਹੀਂ ਆਈ ਜੀ।
ਨਹੀਂ, ਉੱਥੇ ਨਹੀਂ ਕੀਤੀ ਅਸੀਂ, ਇੱਥੇ ਐਮ ਐਲ ਆਰ ਕਟਾਈ ਹੈ ਜੀ।
ਅਸੀਂ
ਹਾਂਜੀ, ਉਹ ਵੀ।
ਅਤੇ ਪੁਲਿਸ ਨੂੰ ਦਰਖਾਸਤ ਦਿਓਗੇ ਤੁਸੀਂ?
ਹਾਂਜੀ ਹਾਂਜੀ, ਦਿੱਤੀ ਹੋਈ ਹੈ ਜੀ ਦਰਖਾਸਤ।